ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗੌਰਮੈਂਟ ਕਾਲਜ Tanda ਦੇ ਸਾਹਮਣੇ, ਜਿੱਥੇ ਕਿ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਮਨਵੀਰ ਸਿੰਘ, ਉਹਨਾਂ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਗੌਰਮੈਂਟ ਕਾਲਜ ਅੱਗੇ। ਗੱਲਬਾਤ ਕਰਨ ਵਾਸਤੇ ਮੌਜੂਦ ਨੇ ਮਨਵੀਰ ਜੀ, ਆਪਾਂ ਗੱਲਬਾਤ ਕਰਾਂਗੇ ਜਿਹੜੇ ਧਰਨਾ ਲਗਾਇਆ ਗਿਆ ਕਿਉਂ ਲਗਾਇਆ ਜੀ। ਅੱਜ ਧਰਨਾ ਲਗਾਇਆ ਗਿਆ ਗੌਰਮੈਂਟ ਕਾਲਜ।
ਇਹ ਧਰਨਾ ਅਸੀਂ ਯੂਨੀਵਰਸਿਟੀ ਦੀ ਜਿਹੜੀ ਸੈਨੇਟ, punjab ਯੂਨੀਵਰਸਿਟੀ ਦੀ ਜਿਹੜੀ ਭੰਗ ਕੀਤੀ ਗਈ ਹੈ, ਇੱਕ ਸਰਮੌਰ ਸੰਸਥਾ ਜਿਹੜੀ ਲੋਕਾਂ ਦੀ, ਸਟੂਡੈਂਟਸ ਦੀ ਤੇ ਟੀਚਰਸ ਦੀ ਆਵਾਜ਼ ਚੁੱਕਣ ਵਾਲੀ ਇਕਲੌਤੀ ਸੰਸਥਾ ਆ, ਉਹਨੂੰ ਸੈਂਟਰ ਦੀ ਬੀਜੇਪੀ ਆਰਐਸਐਸ ਦੀ ਗਵਰਨਮੈਂਟ ਵੱਲੋਂ ਜਿਹੜਾ ਭੰਗ ਕਰ ਦਿੱਤਾ ਗਿਆ ਆ। ਇਹ ਸਾਡੇ ਖਿੱਤੇ ਤੇ, ਸਾਡੇ ਕਲਚਰ ਤੇ, ਸਾਡੇ ਖਿੱਤੇ ਦੀ ਜਿਹੜੀ ਆਵਾਜ਼ ਆ ਉਹਨੂੰ ਦਬਾਉਣ ਲਈ ਕੀਤਾ ਗਿਆ। ਅਸੀਂ ਇਹਦਾ ਸਖਤ ਸ਼ਬਦਾਂ 'ਚ ਨਿੰਦਾ ਤੇ ਵਿਰੋਧ ਕਰਦੇ ਹਾਂ ਔਰ ਅਸੀਂ ਕਿਸੇ ਵੀ ਹਾਲਤ ਵਿੱਚ ਇਹ ਜਿਹੜਾ ਤਾਨਾਸ਼ਾਹੀ ਫਰਮਾਨ ਆ ਸੈਂਟਰ ਸਰਕਾਰ ਦਾ, ਇਹ ਲਾਗੂ ਨਹੀਂ ਹੋਣ ਦਿਆਂਗੇ।
ਸੈਨੇਟ ਨਾਲ ਕਿਹੜੇ ਕਿਹੜੇ ਵਿਕਾਸ ਆ ਰਿਹਾ ਨੁਕਸਾਨ ਹੋ ਸਕਦਾ?
ਸੈਨੇਟ ਦੇ ਨਾਲ ਸਿੱਧਾ ਸਿੱਧਾ ਸਟੂਡੈਂਟ, ਟੀਚਰ ਸਾਰਿਆਂ ਨੂੰ ਨੁਕਸਾਨ ਆ ਜੀ। ਇਹ ਇਕਲੌਤੀ ਇਹੋ ਜਿਹੀ ਸੰਸਥਾ ਆ ਜਿਹੜੀ ਪੜ੍ਹ ਰਹੇ, ਪੜ੍ਹ ਚੁੱਕੇ ਤੇ ਪੜ੍ਹਾ ਰਹੇ ਲੋਕਾਂ ਵੱਲੋਂ ਚੁਣੀ ਗਈ ਆਪਣੀ ਗਵਰਨਿੰਗ ਕਮੇਟੀ ਆ। ਇਹਦੇ ਬੜੀ ਵਿਲੱਖਣ ਕਮੇਟੀ ਆ ਇਹ। ਇਹ ਆਵਾਜ਼ ਚੁੱਕਣ ਲਈ, ਆਵਾਜ਼ ਬੁਲੰਦ ਕਰਨ ਲਈ, ਟੀਚਰ ਦੀ, ਸਟੂਡੈਂਟ ਦੀ, ਸਾਰਿਆਂ ਦੀ ਆਵਾਜ਼ ਬੁਲੰਦ ਕਰਨ ਲਈ ਕਮੇਟੀ ਬਣੀ ਸੀਗੀ ਤੇ ਇਹ ਕਦੋਂ ਤੋਂ, ਜਦੋਂ ਤੋਂ ਆਜ਼ਾਦੀ ਤੋਂ ਵੀ ਪਹਿਲਾਂ ਦੀ ਚੱਲਦੀ ਆ ਰਹੀ ਹੈ ਔਰ ਇਹ ਇਕਲੌਤੀ ਯੂਨੀਵਰਸਿਟੀ ਸੀ ਜਿਹੜੀ ਗੁਲਾਮੀ ਦੇ ਦਿਨਾਂ 'ਚ ਵੀ ਆਜ਼ਾਦ ਸੀ, ਇਹਨੂੰ ਅੱਜ ਗੁਲਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਸੈਨੇਟ ਜਿਹੜੀ ਭੰਗ ਕੀਤੀ, ਜੇ ਇਹਨੂੰ ਬਹਾਲ ਨਾ ਕੀਤਾ ਗਿਆ ਤੁਹਾਡੀ ਅਗਲੀ ਰਣਨੀਤੀ ਕੀ ਹੈ?
ਅਸੀਂ ਸੰਘਰਸ਼ ਨੂੰ ਬਹੁਤ ਤੇਜ਼ ਕਰਾਂਗੇ ਜੀ। ਅਸੀਂ ਅੱਜ ਸਿਰਫ ਜਿੱਦਾਂ ਕਾਲਜਾਂ 'ਚ ਧਰਨੇ ਦਿੱਤੇ ਆ ਫੋਰ ਏ ਟਾਈਮ ਪੀਰੀਅਡ, ਅਸੀਂ ਇਹਨਾਂ ਨੂੰ ਪੂਰੇ ਤੌਰ ਤੇ ਬੰਦ ਕਰ ਦਿਆਂਗੇ ਕਾਲਜਾਂ ਨੂੰ ਔਰ ਅਸੀਂ ਸੰਘਰਸ਼ ਤੇਜ਼ ਕਰਾਂਗੇ।
ਕਿੱਥੇ ਕਿੱਥੇ ਜਿਹੜੇ ਧਰਨੇ ਨੇ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ?
ਅੱਜ ਸਾਰੇ ਪੰਜਾਬ ਦੇ ਵੱਖ-ਵੱਖ ਕਾਲਜਾਂ 'ਚ ਧਰਨੇ ਲੱਗੇ ਆ ਜੀ। ਅੱਜ ਇੱਥੇ ਸਾਡੇ ਜ਼ਿਲ੍ਹੇ ਵਿੱਚ ਵੀ ਦੋ ਜਗ੍ਹਾ, ਖਾਲਸਾ ਕਾਲਜ ਮਾਲਪੁਰ ਤੇ ਆਪਣਾ ਗਵਰਨਮੈਂਟ ਕਾਲਜ Tanda ਵਿੱਚ ਧਰਨਾ ਲੱਗ ਰਿਹਾ।
ਇਹ ਸਨ ਜ਼ਿਲ੍ਹਾ ਪ੍ਰਧਾਨ ਮਨਵੀਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਇਹ ਧਰਨੇ ਆ, ਜਿਹੜਾ ਸੈਂਟਰ ਸਰਕਾਰ ਵੱਲੋਂ ਜਿਹੜਾ ਆ ਭੰਗ ਜਿਹੜੇ ਕੀਤੇ ਗਏ, ਸੈਨੇਟ ਦੀ ਭੰਗ ਕੀਤੀ ਗਈ, ਉਹਦੇ ਸਬੰਧ ਵਿੱਚ ਜਿਹੜਾ ਇਹ ਧਰਨੇ ਅੱਜ ਗੌਰਮੈਂਟ ਕਾਲਜ ਅੱਗੇ ਇਹ ਲਗਾਏ ਗਏ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਸਾਡੀਆਂ ਜੀ ਮੰਗਾਂ ਜਿਹੜੀ ਸੈਨੇਟ ਜਿਹੜੀ ਆ ਬਹਾਲ ਨਾ ਕੀਤੀ ਗਈ ਤੇ ਹੋਰ ਵੀ ਜਿਹੜਾ ਸੰਘਰਸ਼ ਤਿੱਖੇ ਕੀਤੇ ਜਾਣਗੇ। ਤੁਸੀਂ ਵੇਖਦੇ ਰਹੋ DainikSavera ਤੇ ਮੈਂ ਅਰਜੁਨ ਜੈਨ, Tanda. ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗੌਰਮੈਂਟ ਕਾਲਜ Tanda ਦੇ ਸਾਹਮਣੇ, ਜਿੱਥੇ ਕਿ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਮਨਵੀਰ ਸਿੰਘ, ਉਹਨਾਂ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਗੌਰਮੈਂਟ ਕਾਲਜ ਅੱਗੇ। ਗੱਲਬਾਤ ਕਰਨ ਵਾਸਤੇ ਮੌਜੂਦ ਨੇ ਮਨਵੀਰ ਜੀ, ਆਪਾਂ ਗੱਲਬਾਤ ਕਰਾਂਗੇ ਜਿਹੜੇ ਧਰਨਾ ਲਗਾਇਆ ਗਿਆ ਕਿਉਂ ਲਗਾਇਆ ਜੀ। ਅੱਜ ਧਰਨਾ ਲਗਾਇਆ ਗਿਆ ਗੌਰਮੈਂਟ ਕਾਲਜ।
ਇਹ ਧਰਨਾ ਅਸੀਂ ਯੂਨੀਵਰਸਿਟੀ ਦੀ ਜਿਹੜੀ ਸੈਨੇਟ, punjab ਯੂਨੀਵਰਸਿਟੀ ਦੀ ਜਿਹੜੀ ਭੰਗ ਕੀਤੀ ਗਈ ਹੈ, ਇੱਕ ਸਰਮੌਰ ਸੰਸਥਾ ਜਿਹੜੀ ਲੋਕਾਂ ਦੀ, ਸਟੂਡੈਂਟਸ ਦੀ ਤੇ ਟੀਚਰਸ ਦੀ ਆਵਾਜ਼ ਚੁੱਕਣ ਵਾਲੀ ਇਕਲੌਤੀ ਸੰਸਥਾ ਆ, ਉਹਨੂੰ ਸੈਂਟਰ ਦੀ ਬੀਜੇਪੀ ਆਰਐਸਐਸ ਦੀ ਗਵਰਨਮੈਂਟ ਵੱਲੋਂ ਜਿਹੜਾ ਭੰਗ ਕਰ ਦਿੱਤਾ ਗਿਆ ਆ। ਇਹ ਸਾਡੇ ਖਿੱਤੇ ਤੇ, ਸਾਡੇ ਕਲਚਰ ਤੇ, ਸਾਡੇ ਖਿੱਤੇ ਦੀ ਜਿਹੜੀ ਆਵਾਜ਼ ਆ ਉਹਨੂੰ ਦਬਾਉਣ ਲਈ ਕੀਤਾ ਗਿਆ। ਅਸੀਂ ਇਹਦਾ ਸਖਤ ਸ਼ਬਦਾਂ 'ਚ ਨਿੰਦਾ ਤੇ ਵਿਰੋਧ ਕਰਦੇ ਹਾਂ ਔਰ ਅਸੀਂ ਕਿਸੇ ਵੀ ਹਾਲਤ ਵਿੱਚ ਇਹ ਜਿਹੜਾ ਤਾਨਾਸ਼ਾਹੀ ਫਰਮਾਨ ਆ ਸੈਂਟਰ ਸਰਕਾਰ ਦਾ, ਇਹ ਲਾਗੂ ਨਹੀਂ ਹੋਣ ਦਿਆਂਗੇ।
ਸੈਨੇਟ ਨਾਲ ਕਿਹੜੇ ਕਿਹੜੇ ਵਿਧਾਨ ਸਾਰਿਆਂ ਨੁਕਸਾਨ ਹੋ ਸਕਦਾ?
ਸੈਨੇਟ ਦੇ ਨਾਲ ਸਿੱਧਾ ਸਿੱਧਾ ਸਟੂਡੈਂਟ, ਟੀਚਰ ਸਾਰਿਆਂ ਨੂੰ ਨੁਕਸਾਨ ਹੈ ਜੀ। ਇਹ ਇਕਲੌਤੀ ਇਹੋ ਜਿਹੀ ਸੰਸਥਾ ਹੈ ਜਿਹੜੀ ਪੜ੍ਹ ਰਹੇ, ਪੜ੍ਹ ਚੁੱਕੇ ਤੇ ਪੜ੍ਹਾ ਰਹੇ ਲੋਕਾਂ ਵੱਲੋਂ ਚੁਣੀ ਗਈ ਆਪਣੀ ਗਵਰਨਿੰਗ ਕਮੇਟੀ ਆ। ਇਹਦੇ ਬੜੀ ਵਿਲੱਖਣ ਕਮੇਟੀ ਆ ਇਹ। ਇਹ ਆਵਾਜ਼ ਚੁੱਕਣ ਲਈ, ਆਵਾਜ਼ ਬੁਲੰਦ ਕਰਨ ਲਈ, ਟੀਚਰ ਦੀ, ਸਟੂਡੈਂਟ ਦੀ, ਸਾਰਿਆਂ ਦੀ ਆਵਾਜ਼ ਬੁਲੰਦ ਕਰਨ ਲਈ ਕਮੇਟੀ ਬਣੀ ਸੀਗੀ ਤੇ ਇਹ ਕਦੋਂ ਤੋਂ, ਜਦੋਂ ਤੋਂ ਆਜ਼ਾਦੀ ਤੋਂ ਵੀ ਪਹਿਲਾਂ ਦੀ ਚੱਲਦੀ ਆ ਰਹੀ ਹੈ ਔਰ ਇਹ ਇਕਲੌਤੀ ਯੂਨੀਵਰਸਿਟੀ ਸੀ ਜਿਹੜੀ ਗੁਲਾਮੀ ਦੇ ਦਿਨਾਂ 'ਚ ਵੀ ਆਜ਼ਾਦ ਸੀ, ਇਹਨੂੰ ਅੱਜ ਗੁਲਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਸੈਨੇਟ ਜਿਹੜੀ ਭੰਗ ਕੀਤੀ, ਜੇ ਇਹਨੂੰ ਬਹਾਲ ਨਾ ਕੀਤਾ ਗਿਆ, ਤੁਹਾਡੀ ਅਗਲੀ ਰਣਨੀਤੀ ਕੀ ਹੈ?
ਅਸੀਂ ਸੰਘਰਸ਼ ਨੂੰ ਬਹੁਤ ਤੇਜ਼ ਕਰਾਂਗੇ ਜੀ। ਅਸੀਂ ਅੱਜ ਸਿਰਫ ਜਿੱਦਾਂ ਕਾਲਜਾਂ 'ਚ ਧਰਨੇ ਦਿੱਤੇ ਆ ਫੋਰ ਏ ਟਾਈਮ ਪੀਰੀਅਡ, ਅਸੀਂ ਇਹਨਾਂ ਨੂੰ ਪੂਰੇ ਤੌਰ ਤੇ ਬੰਦ ਕਰ ਦਿਆਂਗੇ ਕਾਲਜਾਂ ਨੂੰ ਔਰ ਅਸੀਂ ਸੰਘਰਸ਼ ਤੇਜ਼ ਕਰਾਂਗੇ।
ਕਿੱਥੇ ਕਿੱਥੇ ਜਿਹੜੇ ਧਰਨੇ ਨੇ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ?
ਅੱਜ ਸਾਰੇ ਪੰਜਾਬ ਦੇ ਵੱਖ-ਵੱਖ ਕਾਲਜਾਂ 'ਚ ਧਰਨੇ ਲੱਗੇ ਆ ਜੀ। ਅੱਜ ਇੱਥੇ ਸਾਡੇ ਜ਼ਿਲ੍ਹੇ ਵਿੱਚ ਵੀ ਦੋ ਜਗ੍ਹਾ, ਖਾਲਸਾ ਕਾਲਜ ਮਾਲਪੁਰ ਤੇ ਆਪਣਾ ਗਵਰਨਮੈਂਟ ਕਾਲਜ Tanda ਵਿੱਚ ਧਰਨਾ ਲੱਗ ਰਿਹਾ।
ਇਹ ਸਨ ਜ਼ਿਲ੍ਹਾ ਪ੍ਰਧਾਨ ਮਨਵੀਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਇਹ ਧਰਨੇ ਆ, ਜਿਹੜਾ ਸੈਂਟਰ ਸਰਕਾਰ ਵੱਲੋਂ ਜਿਹੜਾ ਆ ਭੰਗ ਜਿਹੜੇ ਕੀਤੇ ਗਏ, ਸੈਨੇਟ ਦੀ ਭੰਗ ਕੀਤੀ ਗਈ, ਉਹਦੇ ਸਬੰਧ ਦੇ ਵਿੱਚ ਜਿਹੜਾ ਇਹ ਧਰਨੇ ਅੱਜ ਗੌਰਮੈਂਟ ਕਾਲਜ ਅੱਗੇ ਇਹ ਲਗਾਏ ਗਏ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਸਾਡੀਆਂ ਜੀ ਮੰਗਾਂ ਜਿਹੜੀ ਸੈਨੇਟ ਜਿਹੜੀ ਆ ਬਹਾਲ ਨਾ ਕੀਤੀ ਗਈ ਤੇ ਹੋਰ ਵੀ ਜਿਹੜਾ ਸੰਘਰਸ਼ ਤਿੱਖੇ ਕੀਤੇ ਜਾਣਗੇ। ਤੁਸੀਂ ਵੇਖਦੇ ਰਹੋ dainiksavera ਤੇ ਮੈਂ ਅਰਜੁਨ ਜੈਨ, Tanda. ਤੁਸੀਂ ਵੇਖ ਰਹੇ ਹੋ dainiksavera ਤੇ ਮੈਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗੌਰਮੈਂਟ ਕਾਲਜ Tanda ਦੇ ਸਾਹਮਣੇ, ਜਿੱਥੇ ਕਿ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਮਨਵੀਰ ਸਿੰਘ, ਉਹਨਾਂ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਗੌਰਮੈਂਟ ਕਾਲਜ ਅੱਗੇ। ਗੱਲਬਾਤ ਕਰਨ ਵਾਸਤੇ ਮੌਜੂਦ ਨੇ ਮਨਵੀਰ ਜੀ, ਆਪਾਂ ਗੱਲਬਾਤ ਕਰਾਂਗੇ ਜਿਹੜੇ ਧਰਨਾ ਲਗਾਇਆ ਗਿਆ ਕਿਉਂ ਲਗਾਇਆ ਜੀ? ਅੱਜ ਧਰਨਾ ਲਗਾਇਆ ਗਿਆ ਗੌਰਮੈਂਟ ਕਾਲਜ।
ਇਹ ਧਰਨਾ ਅਸੀਂ ਯੂਨੀਵਰਸਿਟੀ ਦੀ ਜਿਹੜੀ ਸੈਨੇਟ, punjab ਯੂਨੀਵਰਸਿਟੀ ਦੀ ਜਿਹੜੀ ਭੰਗ ਕੀਤੀ ਗਈ ਹੈ, ਇੱਕ ਸਰਮੌਰ ਸੰਸਥਾ ਜਿਹੜੀ ਲੋਕਾਂ ਦੀ, ਸਟੂਡੈਂਟਸ ਦੀ ਤੇ ਟੀਚਰਸ ਦੀ ਆਵਾਜ਼ ਚੁੱਕਣ ਵਾਲੀ ਇਕਲੌਤੀ ਸੰਸਥਾ ਆ, ਉਹਨੂੰ ਸੈਂਟਰ ਦੀ ਬੀਜੇਪੀ ਆਰਐਸਐਸ ਦੀ ਗਵਰਨਮੈਂਟ ਵੱਲੋਂ ਜਿਹੜਾ ਭੰਗ ਕਰ ਦਿੱਤਾ ਗਿਆ ਆ। ਇਹ ਸਾਡੇ ਖਿੱਤੇ ਤੇ, ਸਾਡੇ ਕਲਚਰ ਤੇ, ਸਾਡੇ ਖਿੱਤੇ ਦੀ ਜਿਹੜੀ ਆਵਾਜ਼ ਆ ਉਹਨੂੰ ਦਬਾਉਣ ਲਈ ਕੀਤਾ ਗਿਆ। ਅਸੀਂ ਇਹਦਾ ਸਖਤ ਸ਼ਬਦਾਂ 'ਚ ਨਿੰਦਾ ਤੇ ਵਿਰੋਧ ਕਰਦੇ ਹਾਂ ਔਰ ਅਸੀਂ ਕਿਸੇ ਵੀ ਹਾਲਤ ਵਿੱਚ ਇਹ ਜਿਹੜਾ ਤਾਨਾਸ਼ਾਹੀ ਫਰਮਾਨ ਆ ਸੈਂਟਰ ਸਰਕਾਰ ਦਾ, ਇਹ ਲਾਗੂ ਨਹੀਂ ਹੋਣ ਦਿਆਂਗੇ।
ਸੈਨੇਟ ਨਾਲ ਕਿਹੜੇ ਕਿਹੜੇ ਵਿਧਾਨ ਸਾਰਿਆਂ ਨੁਕਸਾਨ ਹੋ ਸਕਦਾ?
ਸੈਨੇਟ ਦੇ ਨਾਲ ਸਿੱਧਾ ਸਿੱਧਾ ਸਟੂਡੈਂਟ, ਟੀਚਰ ਸਾਰਿਆਂ ਨੂੰ ਨੁਕਸਾਨ ਹੈ ਜੀ। ਇਹ ਇਕਲੌਤੀ ਇਹੋ ਜਿਹੀ ਸੰਸਥਾ ਹੈ ਜਿਹੜੀ ਪੜ੍ਹ ਰਹੇ, ਪੜ੍ਹ ਚੁੱਕੇ ਤੇ ਪੜ੍ਹਾ ਰਹੇ ਲੋਕਾਂ ਵੱਲੋਂ ਚੁਣੀ ਗਈ ਆਪਣੀ ਗਵਰਨਿੰਗ ਕਮੇਟੀ ਆ। ਇਹਦੇ ਬੜੀ ਵਿਲੱਖਣ ਕਮੇਟੀ ਆ ਇਹ। ਇਹ ਆਵਾਜ਼ ਚੁੱਕਣ ਲਈ, ਆਵਾਜ਼ ਬੁਲੰਦ ਕਰਨ ਲਈ, ਟੀਚਰ ਦੀ, ਸਟੂਡੈਂਟ ਦੀ, ਸਾਰਿਆਂ ਦੀ ਆਵਾਜ਼ ਬੁਲੰਦ ਕਰਨ ਲਈ ਕਮੇਟੀ ਬਣੀ ਸੀਗੀ ਤੇ ਇਹ ਕਦੋਂ ਤੋਂ, ਜਦੋਂ ਤੋਂ ਆਜ਼ਾਦੀ ਤੋਂ ਵੀ ਪਹਿਲਾਂ ਦੀ ਚੱਲਦੀ ਆ ਰਹੀ ਹੈ ਔਰ ਇਹ ਇਕਲੌਤੀ ਯੂਨੀਵਰਸਿਟੀ ਸੀ ਜਿਹੜੀ ਗੁਲਾਮੀ ਦੇ ਦਿਨਾਂ 'ਚ ਵੀ ਆਜ਼ਾਦ ਸੀ, ਇਹਨੂੰ ਅੱਜ ਗੁਲਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਸੈਨੇਟ ਜਿਹੜੀ ਭੰਗ ਕੀਤੀ, ਜੇ ਇਹਨੂੰ ਬਹਾਲ ਨਾ ਕੀਤਾ ਗਿਆ, ਤੁਹਾਡੀ ਅਗਲੀ ਰਣਨੀਤੀ ਕੀ ਹੈ?
ਅਸੀਂ ਸੰਘਰਸ਼ ਨੂੰ ਬਹੁਤ ਤੇਜ਼ ਕਰਾਂਗੇ ਜੀ। ਅਸੀਂ ਅੱਜ ਸਿਰਫ ਜਿੱਦਾਂ ਕਾਲਜਾਂ 'ਚ ਧਰਨੇ ਦਿੱਤੇ ਆ ਫੋਰ ਏ ਟਾਈਮ ਪੀਰੀਅਡ, ਅਸੀਂ ਇਹਨਾਂ ਨੂੰ ਪੂਰੇ ਤੌਰ ਤੇ ਬੰਦ ਕਰ ਦਿਆਂਗੇ ਕਾਲਜਾਂ ਨੂੰ ਔਰ ਅਸੀਂ ਸੰਘਰਸ਼ ਤੇਜ਼ ਕਰਾਂਗੇ।
ਕਿੱਥੇ ਕਿੱਥੇ ਜਿਹੜੇ ਧਰਨੇ ਨੇ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ?
ਅੱਜ ਸਾਰੇ ਪੰਜਾਬ ਦੇ ਵੱਖ-ਵੱਖ ਕਾਲਜਾਂ 'ਚ ਧਰਨੇ ਲੱਗੇ ਆ ਜੀ। ਅੱਜ ਇੱਥੇ ਸਾਡੇ ਜ਼ਿਲ੍ਹੇ ਵਿੱਚ ਵੀ ਦੋ ਜਗ੍ਹਾ, ਖਾਲਸਾ ਕਾਲਜ ਮਾਲਪੁਰ ਤੇ ਆਪਣਾ ਗਵਰਨਮੈਂਟ ਕਾਲਜ Tanda ਵਿੱਚ ਧਰਨਾ ਲੱਗ ਰਿਹਾ।
ਇਹ ਸਨ ਜ਼ਿਲ੍ਹਾ ਪ੍ਰਧਾਨ ਮਨਵੀਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਇਹ ਧਰਨੇ ਆ, ਜਿਹੜਾ ਸੈਂਟਰ ਸਰਕਾਰ ਵੱਲੋਂ ਜਿਹੜਾ ਆ ਭੰਗ ਜਿਹੜੇ ਕੀਤੇ ਗਏ, ਸੈਨੇਟ ਦੀ ਭੰਗ ਕੀਤੀ ਗਈ, ਉਹਦੇ ਸਬੰਧ ਦੇ ਵਿੱਚ ਜਿਹੜਾ ਇਹ ਧਰਨੇ ਅੱਜ ਗੌਰਮੈਂਟ ਕਾਲਜ ਅੱਗੇ ਇਹ ਲਗਾਏ ਗਏ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਸਾਡੀਆਂ ਜੀ ਮੰਗਾਂ ਜਿਹੜੀ ਸੈਨੇਟ ਜਿਹੜੀ ਆ ਬਹਾਲ ਨਾ ਕੀਤੀ ਗਈ ਤੇ ਹੋਰ ਵੀ ਜਿਹੜਾ ਸੰਘਰਸ਼ ਤਿੱਖੇ ਕੀਤੇ ਜਾਣਗੇ। ਤੁਸੀਂ ਵੇਖਦੇ ਰਹੋ DainikSavera ਤੇ ਮੈਂ ਅਰਜੁਨ ਜੈਨ, Tanda. ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗੌਰਮੈਂਟ ਕਾਲਜ Tanda ਦੇ ਸਾਹਮਣੇ, ਜਿੱਥੇ ਕਿ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਮਨਵੀਰ ਸਿੰਘ, ਉਹਨਾਂ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਗੌਰਮੈਂਟ ਕਾਲਜ ਅੱਗੇ। ਗੱਲਬਾਤ ਕਰਨ ਵਾਸਤੇ ਮੌਜੂਦ ਨੇ ਮਨਵੀਰ ਜੀ, ਆਪਾਂ ਗੱਲਬਾਤ ਕਰਾਂਗੇ ਜਿਹੜੇ ਧਰਨਾ ਲਗਾਇਆ ਗਿਆ, ਕਿਉਂ ਲਗਾਇਆ ਜੀ? ਅੱਜ ਧਰਨਾ ਲਗਾਇਆ ਗਿਆ ਗੌਰਮੈਂਟ ਕਾਲਜ।
ਇਹ ਧਰਨਾ ਅਸੀਂ ਯੂਨੀਵਰਸਿਟੀ ਦੀ ਜਿਹੜੀ ਸੈਨੇਟ, punjab ਯੂਨੀਵਰਸਿਟੀ ਦੀ ਜਿਹੜੀ ਭੰਗ ਕੀਤੀ ਗਈ ਹੈ, ਇੱਕ ਸਰਮੌਰ ਸੰਸਥਾ ਜਿਹੜੀ ਲੋਕਾਂ ਦੀ, ਸਟੂਡੈਂਟਸ ਦੀ ਤੇ ਟੀਚਰਸ ਦੀ ਆਵਾਜ਼ ਚੁੱਕਣ ਵਾਲੀ ਇਕਲੌਤੀ ਸੰਸਥਾ ਆ, ਉਹਨੂੰ ਸੈਂਟਰ ਦੀ ਬੀਜੇਪੀ ਆਰਐਸਐਸ ਦੀ ਗਵਰਨਮੈਂਟ ਵੱਲੋਂ ਜਿਹੜਾ ਭੰਗ ਕਰ ਦਿੱਤਾ ਗਿਆ ਆ। ਇਹ ਸਾਡੇ ਖਿੱਤੇ ਤੇ, ਸਾਡੇ ਕਲਚਰ ਤੇ, ਸਾਡੇ ਖਿੱਤੇ ਦੀ ਜਿਹੜੀ ਆਵਾਜ਼ ਆ, ਉਹਨੂੰ ਦਬਾਉਣ ਲਈ ਕੀਤਾ ਗਿਆ। ਅਸੀਂ ਇਹਦਾ ਸਖਤ ਸ਼ਬਦਾਂ 'ਚ ਨਿੰਦਾ ਤੇ ਵਿਰੋਧ ਕਰਦੇ ਹਾਂ ਔਰ ਅਸੀਂ ਕਿਸੇ ਵੀ ਹਾਲਤ ਵਿੱਚ ਇਹ ਜਿਹੜਾ ਤਾਨਾਸ਼ਾਹੀ ਫਰਮਾਨ ਆ ਸੈਂਟਰ ਸਰਕਾਰ ਦਾ, ਇਹ ਲਾਗੂ ਨਹੀਂ ਹੋਣ ਦਿਆਂਗੇ।
ਸੈਨੇਟ ਨਾਲ ਕਿਹੜੇ ਕਿਹੜੇ ਵਿਦਿਆਰਥੀ ਸਾਰਿਆਂ ਨੁਕਸਾਨ ਹੋ ਸਕਦਾ?
ਸੈਨੇਟ ਦੇ ਨਾਲ ਸਿੱਧਾ ਸਿੱਧਾ ਸਟੂਡੈਂਟ, ਟੀਚਰ ਸਾਰਿਆਂ ਨੂੰ ਨੁਕਸਾਨ ਆ ਜੀ। ਇਹ ਇਕਲੌਤੀ ਇਹੋ ਜਿਹੀ ਸੰਸਥਾ ਆ ਜਿਹੜੀ ਪੜ੍ਹ ਰਹੇ, ਪੜ੍ਹ ਚੁੱਕੇ ਤੇ ਪੜ੍ਹਾ ਰਹੇ ਲੋਕਾਂ ਵੱਲੋਂ ਚੁਣੀ ਗਈ ਆਪਣੀ ਗਵਰਨਿੰਗ ਕਮੇਟੀ ਆ। ਇਹਦੇ ਬੜੀ ਵਿਲੱਖਣ ਕਮੇਟੀ ਆ ਇਹ। ਇਹ ਆਵਾਜ਼ ਚੁੱਕਣ ਲਈ, ਆਵਾਜ਼ ਬੁਲੰਦ ਕਰਨ ਲਈ, ਟੀਚਰ ਦੀ, ਸਟੂਡੈਂਟ ਦੀ, ਸਾਰਿਆਂ ਦੀ ਆਵਾਜ਼ ਬੁਲੰਦ ਕਰਨ ਲਈ ਕਮੇਟੀ ਬਣੀ ਸੀਗੀ ਤੇ ਇਹ ਕਦੋਂ ਤੋਂ, ਜਦੋਂ ਤੋਂ ਆਜ਼ਾਦੀ ਤੋਂ ਵੀ ਪਹਿਲਾਂ ਦੀ ਚੱਲਦੀ ਆ ਰਹੀ ਹੈ ਔਰ ਇਕਲੌਤੀ ਯੂਨੀਵਰਸਿਟੀ ਸੀ ਜਿਹੜੀ ਗੁਲਾਮੀ ਦੇ ਦਿਨਾਂ 'ਚ ਵੀ ਆਜ਼ਾਦ ਸੀ, ਇਹਨੂੰ ਅੱਜ ਗੁਲਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਸੈਨੇਟ ਜਿਹੜੀ ਭੰਗ ਕੀਤੀ, ਜੇ ਇਹਨੂੰ ਬਹਾਲ ਨਾ ਕੀਤਾ ਗਿਆ, ਤੁਹਾਡੀ ਅਗਲੀ ਰਣਨੀਤੀ ਕੀ ਹੈ?
ਅਸੀਂ ਸੰਘਰਸ਼ ਨੂੰ ਬਹੁਤ ਤੇਜ਼ ਕਰਾਂਗੇ ਜੀ। ਅਸੀਂ ਅੱਜ ਸਿਰਫ ਜਿੱਦਾਂ ਕਾਲਜਾਂ 'ਚ ਧਰਨੇ ਦਿੱਤੇ ਆ ਫੋਰ ਏ ਟਾਈਮ ਪੀਰੀਅਡ, ਅਸੀਂ ਇਹਨਾਂ ਨੂੰ ਪੂਰੇ ਤੌਰ ਤੇ ਬੰਦ ਕਰ ਦਿਆਂਗੇ ਕਾਲਜਾਂ ਨੂੰ ਔਰ ਅਸੀਂ ਸੰਘਰਸ਼ ਤੇਜ਼ ਕਰਾਂਗੇ।
ਕਿੱਥੇ ਕਿੱਥੇ ਜਿਹੜੇ ਧਰਨੇ ਨੇ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ?
ਅੱਜ ਸਾਰੇ ਪੰਜਾਬ ਦੇ ਵੱਖ-ਵੱਖ ਕਾਲਜਾਂ 'ਚ ਧਰਨੇ ਲੱਗੇ ਆ ਜੀ। ਅੱਜ ਇੱਥੇ ਸਾਡੇ ਜ਼ਿਲ੍ਹੇ ਵਿੱਚ ਵੀ ਦੋ ਜਗ੍ਹਾ, ਖਾਲਸਾ ਕਾਲਜ ਮਾਲਪੁਰ ਤੇ ਆਪਣਾ ਗਵਰਨਮੈਂਟ ਕਾਲਜ Tanda ਵਿੱਚ ਧਰਨਾ ਲੱਗ ਰਿਹਾ।
ਇਹ ਸਨ ਜ਼ਿਲ੍ਹਾ ਪ੍ਰਧਾਨ ਮਨਵੀਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਇਹ ਧਰਨੇ ਆ, ਜਿਹੜਾ ਸੈਂਟਰ ਸਰਕਾਰ ਵੱਲੋਂ ਜਿਹੜਾ ਆ ਭੰਗ ਜਿਹੜੇ ਕੀਤੇ ਗਏ, ਸੈਨੇਟ ਦੀ ਭੰਗ ਕੀਤੀ ਗਈ, ਉਹਦੇ ਸਬੰਧ ਦੇ ਵਿੱਚ ਜਿਹੜਾ ਇਹ ਧਰਨੇ ਅੱਜ ਗੌਰਮੈਂਟ ਕਾਲਜ ਅੱਗੇ ਇਹ ਲਗਾਏ ਗਏ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਸਾਡੀਆਂ ਜੀ ਮੰਗਾਂ ਜਿਹੜੀ ਸੈਨੇਟ ਜਿਹੜੀ ਆ ਬਹਾਲ ਨਾ ਕੀਤੀ ਗਈ ਤੇ ਹੋਰ ਵੀ ਜਿਹੜਾ ਸੰਘਰਸ਼ ਤਿੱਖੇ ਕੀਤੇ ਜਾਣਗੇ। ਤੁਸੀਂ ਵੇਖਦੇ ਰਹੋ DainikSavera ਤੇ ਮੈਂ ਅਰਜੁਨ ਜੈਨ, Tanda.